ਬੇਸਿਕਲੀ ਇਹ ਕਹਾਣੀ ਹੈ ਬੂਟਾ ਸਿੰਘ ਜਿਹੜਾ ਨਰੇਟ ਕਰ ਰਿਹਾ ਕਿ ਉਹ ਪਿਛਲੇ ਸਾਲ ਪੱਚੀ ਅਕਤੂਬਰ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਰਸ਼ੀਆ ਗਿਆ, ਮਾਸਕੋ ਗਿਆ ਔਰ ਉੱਥੇ ਉਹਨੂੰ ਇਹ ਗੱਲ ਕਹੀ ਗਈ ਕਿ ਤੁਹਾਨੂੰ ਇੱਕ ਚੰਗੇ ਰੁਜ਼ਗਾਰ ਦੇ ਵਾਸਤੇ ਤੁਹਾਨੂੰ ਮੌਕਾ ਦੇ ਰਹੇ ਹਾਂ, ਕੰਸਟਰਕਸ਼ਨ ਦਾ ਕੰਮ ਹੋਏਗਾ। ਔਰ ਵਾਰ ਜ਼ੋਨ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਜਦੋਂ ਯੂਨੀਫਾਰਮ ਪਵਾਈ ਗਈ ਤੇ ਇਹ ਕਿਹਾ ਗਿਆ ਕਿ ਤੁਹਾਨੂੰ ਸਿਰਫ ਤੁਹਾਡੀ ਸੇਫਟੀ ਵਾਸਤੇ ਕਰ ਰਹੇ ਹਾਂ, ਲੇਕਿਨ ਅਲਟੀਮੇਟਲੀ ਡਰੋਨ ਹਮਲੇ ਦੇ ਵਿੱਚ ਉਹ ਦੱਸ ਰਿਹਾ ਕਿ ਉਸਦਾ ਨੁਕਸਾਨ ਹੋਇਆ, ਉਹਦਾ ਜਬਾੜਾ ਉੱਡ ਗਿਆ ਤੇ ਉਸ ਦੇ ਨਾਲ ਦੇ ਸਾਥੀਆਂ ਬਾਰੇ ਉਸ ਨੂੰ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਇੱਕ ਸਿਮਰਨ ਲੜਕੇ ਦਾ ਨਾਮ ਲੈ ਰਿਹਾ ਜਿਸ ਦੀ ਉਹ ਡੈਥ ਹੋਣ ਦੀ ਪੁਸ਼ਟੀ ਕਰ ਰਿਹਾ। ਇਹਦੇ ਤੱਥ ਮੇਰੇ ਕੋਲ ਨਹੀਂ ਹੈ, ਮੇਰੇ ਕੋਲ ਜੋ ਰਿਕਾਰਡਿੰਗ ਹੈ ਮੈਂ ਤੁਹਾਨੂੰ ਸੁਣਾਈ ਹੈ। ਫਿਰ ਇਹਨਾਂ ਦੇ ਪਰਿਵਾਰ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਫੋਨ ਦੇ ਰਾਹੀਂ। ਉਹਨਾਂ ਨੇ ਆਪਣੀ ਦੱਸੀ ਗੱਲ ਕਿ ਸਾਡੇ ਲੜਕੇ ਨੂੰ ਵਾਪਸ ਲਿਆਉਣ ਵਾਸਤੇ ਕੋਈ ਉਚਿਤ ਕਦਮ ਉਠਾਏ ਜਾਣ। ਤੇ ਮੈਂ ਕਿਉਂਕਿ ਆਪਣੇ ਤੌਰ ਤੇ ਅਸੀਂ ਪਹਿਲੇ ਵੀ ਕੋਸ਼ਿਸ਼ ਕਰਦੇ ਹਾਂ ਕਿ ਬਤੌਰ ਮੈਂਬਰ ਪਾਰਲੀਮੈਂਟ ਭਾਰਤ ਸਰਕਾਰ ਦੇ ਨਾਲ ਰਾਬਤਾ ਕਰਕੇ ਅਪਰੋਪਰੀਏਟ ਤਰੀਕੇ ਦੇ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਰਾਹੀਂ ਅਸੀਂ ਆਪਣੀ ਚਾਰਾਜੋਈ ਸ਼ੁਰੂ ਕੀਤੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਇੱਕ ਚੰਗਾ ਰਿਸਪੌਂਸ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ ਆਇਆ ਹੈ। ਭਾਵੇਂ ਕਿ ਇਲੀਗਲ ਪ੍ਰਵਾਸ ਨੂੰ, ਗੈਰ ਕਾਨੂੰਨੀ ਪ੍ਰਵਾਸ ਨੂੰ ਸਰਕਾਰ ਮਦਦ ਨਹੀਂ ਕਰਦੀ ਔਰ ਬਹੁਤ ਮੁਸ਼ਕਲ ਹੁੰਦਾ ਹੈ ਅਜਿਹੇ ਪ੍ਰਵਾਸ ਦੇ ਵਿੱਚੋਂ ਲੋਕਾਂ ਨੂੰ ਬਚਾ ਕੇ ਲਿਆਉਣਾ, ਲੇਕਿਨ ਹਮੇਸ਼ਾ ਹੀ ਦੀ ਤਰ੍ਹਾਂ ਆਪਣੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਸਾਡੀ ਸਰਕਾਰ ਨੇ ਜ਼ਿੰਮੇਵਾਰੀ ਦਾ ਕੰਮ ਕੀਤਾ ਹੈ। ਔਰ ਜਦੋਂ ਮੈਂ ਅੰਕੜੇ ਇਕੱਠੇ ਕੀਤੇ ਹੈ ਤਾਂ ਮੇਰੇ ਕੋਲੇ ਪ੍ਰਾਪਤ ਅੰਕੜਿਆਂ ਦੇ ਮੁਤਾਬਕ ਇੱਕ ਸੌ ਸਤਾਈ ਦੇ ਕਰੀਬ ਜਿਹੜੇ ਸਾਡੇ ਨੌਜਵਾਨ ਨੇ ਉਹ ਇਸ ਸੰਕਟ ਦੇ ਵਿੱਚ ਫਸੇ ਔਰ ਉਹਨਾਂ ਵਿੱਚੋਂ ਅਠਾਨਵੇਂ ਜਿਹੜੇ ਹੈ, ਅਠਾਨਵੇਂ ਦੇ ਕਰੀਬ ਜਿਹੜਾ ਨੂੰ ਰੈਸਕਿਊ ਕਰਕੇ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਵਾਪਸ ਲਿਆਂਦਾ ਜਾ ਚੁੱਕਿਆ।
ਸਰ, ਇਹ ਰਸ਼ੀਆ ਰਸ਼ੀਆ ਸੀਗਾ ਜੀ?
ਇਹ ਰਸ਼ੀਆ ਦੀ ਗੱਲ ਕਰ ਰਹੇ ਜੀ।
ਕੱਲੇ ਪੰਜਾਬੀ? ਪੰਜਾਬੀ ਮੁੰਡੇ
ਨਹੀਂ ਨਹੀਂ, ਪੰਜਾਬੀ ਨਹੀਂ, ਇਹ ਸਾਰੇ ਹੀ ਹੈ, ਲੇਕਿਨ ਜਿਹੜੀ ਪੰਜਾਬੀ ਲੜਕਿਆਂ ਨੇ ਮੇਰੇ ਨਾਲ ਸੰਪਰਕ ਕੀਤਾ ਉਸ ਦੇ ਵਿੱਚ ਹਰਿਆਣਾ ਦੇ ਵੀ ਹੈ ਔਰ ਬਾਕੀ ਰਾਜਾਂ ਦੇ ਵੀ ਹੋਣਗੇ ਸੁਭਾਵਿਕ ਤੌਰ ਤੇ, ਲੇਕਿਨ ਮੇਰੇ ਕੋਲ ਜਿਹੜਾ ਡੇਟਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਔਰ ਇਹਨਾਂ ਦੇ ਵਿੱਚੋਂ ਬੂਟਾ ਸਿੰਘ ਦੇ ਮਾਧਿਅਮ ਤੋਂ ਮੈਨੂੰ ਪਤਾ ਲੱਗਿਆ ਕਿ ਚੌਦਾਂ ਪੰਦਰਾਂ ਜਿਹੜੇ ਨੌਜਵਾਨ ਸੀਗੇ ਇਸ ਗਰੁੱਪ ਦੇ ਵਿੱਚ ਉਹ ਵੀ ਸ਼ਾਮਲ ਸੀ। ਔਰ ਇਹਨਾਂ ਦੇ ਵਾਸਤੇ ਮੈਂ ਸਪੈਸ਼ਲੀ ਬੂਟਾ ਸਿੰਘ ਦੇ ਵਾਸਤੇ ਜਿਹੜੀ ਕਾਰਵਾਈ ਕੀਤੀ ਹੈ, ਐਮਬੈਸੀ ਵੱਲੋਂ ਬਹੁਤ ਸੈਟਿਸਫੈਕਟਰੀ ਮੈਨੂੰ ਰਿਸਪੌਂਸ ਆਇਆ। ਭਾਰਤ ਸਰਕਾਰ ਵੱਲੋਂ ਕਿਹਾ ਗਿਆ ਕਿ ਇਸ ਦੇ ਵਾਸਤੇ ਉਚਿਤ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਆ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਹਿਫਾਜ਼ਤ ਨਾਲ ਵਾਪਸ ਲਿਆਂਦਾ ਜਾਵੇ। ਲੇਕਿਨ ਵੱਡਾ ਮਸਲਾ ਇਹ ਹੈਗਾ ਕਿ ਚਾਹੇ ਉਹ ਡੰਕੀ ਰੂਟ ਹੋਣ, ਚਾਹੇ ਉਹ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਹੈ ਉਹ ਬੰਦ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੇ ਨੌਜਵਾਨ ਖਾਸ ਕਰਕੇ ਜਿਹੜੇ ਮੌਤ ਦੇ ਮੂੰਹ ਵਿੱਚ ਜਾ ਰਹੇ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮਾਪਿਆਂ ਨੂੰ ਵੀ, ਪੰਜਾਬ ਦੇ ਨੌਜਵਾਨਾਂ ਨੂੰ ਵੀ ਕਿ ਆਪਣੀਆਂ ਜਾਨਾਂ ਨੂੰ ਜੋਖਮ ਵਿੱਚ ਨਾ ਪਾਓ। ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਅਜਿਹੇ ਸੰਕਟ ਦੇ ਵਿੱਚ ਕੋਈ ਨੌਜਵਾਨ ਫਸ ਜਾਂਦਾ ਉਹਨੂੰ ਵਾਪਸ ਲੈ ਕੇ ਆਉਣਾ, ਲੇਕਿਨ ਸਾਡੀ ਕਮਿਟਮੈਂਟ ਹੈ, ਸਾਡੀ ਕੋਸ਼ਿਸ਼ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵਾਪਸ ਲੈ ਕੇ ਆਈਏ ਔਰ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਬੂਟਾ ਸਿੰਘ ਤੇ ਹੋਰ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਹੈ ਉਹ ਵਾਪਸ ਆਉਣ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਪੇਰੈਂਟਸ ਦੇ, ਜਿਹੜਾ ਮਾਪਿਆਂ ਦੇ ਨੌਜਵਾਨ ਪੁੱਤ ਜਾਂ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਮੈਂਬਰ ਇਸ ਵਾਰ ਜ਼ੋਨ ਦੇ ਵਿੱਚ ਰਸ਼ੀਆ ਯੂਕਰੇਨ ਦੇ ਦੌਰਾਨ ਕਿਸੇ ਸੰਕਟ ਵਿੱਚ ਜ਼ਰੂਰ ਸੰਪਰਕ ਕਰਨ, ਤਾਂ ਕਿ ਉਹਨਾਂ ਦੀ ਪੈਰਵਾਈ ਵੀ ਜਿਹੜੀ ਹੈ ਤੱਥਾਂ ਦੇ ਸਹਿਤ ਅਸੀਂ ਕਰ ਸਕੀਏ। ਕੋਈ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ।
ਪਾਸਪੋਰਟ ਵਗੈਰਾ ਬੂਟਾ ਸਿੰਘ ਕੋਲੇ ਹੈ ਜੀ? ਰਾਬਤਾ ਕਾਇਮ ਹੋਇਆ? ਕਿਹੜੀ ਜਗ੍ਹਾ ਤੇ ਐਗਜ਼ੈਕਟਲੀ ਹੈ, ਕੀ ਸਿਚੁਏਸ਼ਨ ਹੈ ਉਸਦੀ?
ਬੂਟਾ ਸਿੰਘ ਦਾ ਜਿਹੜਾ ਇਨਸੀਡੈਂਟ ਹੋਇਆ ਉਹ ਯੂਕਰੇਨ ਦੇ ਵਿੱਚ ਹੋਇਆ, ਲੇਕਿਨ ਉੱਥੋਂ ਵਾਪਸ ਜਿਹੜਾ ਰਸ਼ੀਆ ਦੇ ਕਬਜ਼ੇ ਵਾਲਾ ਏਰੀਆ ਸੀਗਾ ਔਰ ਬੂਟਾ ਸਿੰਘ ਨੂੰ ਵਾਪਸ ਰਸ਼ੀਆ ਦੇ ਵਿੱਚ ਮਾਸਕੋ ਲੈ ਆਂਦਾ ਗਿਆ। ਉਸ ਦੇ ਕੋਲੇ ਪਾਸਪੋਰਟ ਹੈ ਔਰ ਉਹਨੂੰ ਵਾਪਸ ਲਿਆਉਣ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ।
ਆਮ ਤੌਰ ਤੇ ਸਰ ਕਿਸ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਜਾਂ ਆਰਮੀ ਦੇ ਅੰਡਰ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਫਿਲਹਾਲ ਕੀ ਉਹ ਅ, ਰਸ਼ੀਆ ਦੀ ਆਰਮੀ ਦੇ ਅਧੀਨ ਹੀ ਹੈ ਜਾਂ ਕਿਸੇ ਜਗ੍ਹਾ ਤੇ ਅਲੱਗ ਰੈਸਕਿਊ ਕਰਕੇ ਰੱਖਿਆ ਗਿਆ ਹੈਗਾ?
ਨਹੀਂ, ਉਹ ਆਰਮੀ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਹੋਇਆ, ਲੇਕਿਨ ਜਿੱਥੇ ਤੱਕ ਮੇਰੀ ਸਮਝ ਬਣਦੀ ਹੈ ਕਿ ਇਹ ਆਰਮੀ ਦੇ ਲੋਕ ਨਹੀਂ ਸੀ ਜਿਹੜੇ ਉਹਨੂੰ ਲੈ ਕੇ ਗਏ ਆ। ਇਹ ਜਿਹੜੀਆਂ ਥਰਡ ਪਾਰਟੀ ਜਾਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਵਾਰ ਜ਼ੋਨ ਦੇ ਵਿੱਚ ਕੰਮ ਕਰਦੀਆਂ ਹੈ, ਚਾਹੇ ਉਹ ਕੰਸਟਰਕਸ਼ਨ ਦਾ ਕੰਮ ਹੈ, ਚਾਹੇ ਉੱਥੇ ਬੰਕਰ ਬਣਾਉਂਦੀਆਂ ਨੇ, ਉਹਨਾਂ ਕੰਪਨੀਆਂ ਨੇ ਅੱਗੇ ਇੰਪਲੋਇਮੈਂਟ ਵਾਸਤੇ ਏਜੰਸੀ ਰੱਖੀਆਂ ਹੋਈਆਂ ਔਰ ਉਹਨਾਂ ਬੱਚਿਆਂ ਨੂੰ ਦੱਸਿਆ ਨਹੀਂ ਗਿਆ, ਉਹਨਾਂ ਨੂੰ ਧੋਖੇ ਦੇ ਨਾਲ ਕਿ ਤੁਹਾਨੂੰ ਅਸੀਂ ਰੁਜ਼ਗਾਰ ਵਾਸਤੇ ਲੈ ਕੇ ਜਾ ਰਹੇ ਹਾਂ ਔਰ ਵਾਰ ਜ਼ੋਨ ਦੇ ਵਿੱਚ ਲਿਜਾ ਕੇ ਫਸਾ ਦਿੱਤਾ। ਇੱਕ ਵੱਡੀ ਤਰਾਸਦੀ ਹੈ, ਇਹ ਵੱਡਾ ਸੰਕਟ ਹੈਗਾ ਕਿ ਉਹਨਾਂ ਬੱਚਿਆਂ ਨੂੰ ਧੋਖੇ ਨਾਲ ਫਸਾਇਆ ਗਿਆ ਔਰ ਉਹ ਤਾਂ ਮੌਤ ਦੇ ਮੂੰਹ ਵਿੱਚ ਜਾਣ ਵਾਲਾ ਕੰਮ ਹੈ। ਅਗਰ ਇੱਥੋਂ ਪੰਜਾਬ ਤੋਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਵਾਰ ਜ਼ੋਨ ਵਿੱਚ ਜਾ ਰਹੇ ਹੋ ਤਾਂ ਵੱਖਰੀ ਗੱਲ ਸੀ, ਉਹਨਾਂ ਨੂੰ ਤਾਂ ਗੁੰਮਰਾਹ ਕਰਕੇ ਲਿਜਾਇਆ ਗਿਆ।
ਕੋਈ ਏਜੰਟ ਦਾ ਪਤਾ ਲਗਾ ਸਕੇ ਜਿਹੜੇ ਇਲੀਗਲੀ ਭੇਜ ਰਹੇ ਸੀ ਉੱਧਰ?
ਬਹੁਤ ਸਾਰੇ
ਅ ਦੇਖੋ, ਡੈਫੀਨਿਟਲੀ ਜਿਹੜਾ ਫਸਟ ਪੁਆਇੰਟ ਹੋਏਗਾ ਏਜੰਟ ਦਾ, ਉੱਥੋਂ ਇਹ ਪੂਰਾ ਨੈਟਵਰਕ ਹੈ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਜਿਹੜਾ ਇਹ ਗੈਰ ਗੈਰ ਜਿਹੜਾ ਹੈਗਾ ਇਲੀਗਲ ਜਿਹੜੀ ਪ੍ਰਵਾਸ ਹੈਗਾ, ਗੈਰ ਕਾਨੂੰਨੀ ਪ੍ਰਵਾਸ ਹੈ, ਇਹ ਇੱਕ ਵੱਡੇ ਅੰਤਰਰਾਸ਼ਟਰੀ ਗਰੋਹ ਦਾ ਹਿੱਸਾ ਹੈ। ਅਸੀਂ ਜਦੋਂ ਇਹਨੂੰ ਦੇਖਦੇ ਹਾਂ, ਅਸੀਂ ਇੱਕ ਲੋਕਲ ਏਜੰਟ ਦੇ ਤੌਰ ਤੇ ਦੇਖਦੇ ਹਾਂ, ਲੇਕਿਨ ਲੋਕਲ ਏਜੰਟ ਉਸ ਨੈਟਵਰਕ ਦਾ ਇੱਕ ਕੜੀ ਹੁੰਦਾ ਹੈ, ਕਿਉਂਕਿ ਇਹ ਤੁਸੀਂ ਦੇਖੋਗੇ ਕਿ ਜਦੋਂ ਇਹ ਨੈਟਵਰਕ ਜਦੋਂ ਇਲੀਗਲ ਤਰੀਕੇ ਦੇ ਨਾਲ ਜਾਂਦਾ, ਕਈ ਦੇਸ਼ਾਂ ਦੇ ਵਿੱਚੋਂ ਹੋ ਕੇ ਬੱਚੇ ਜਾਂਦੇ ਆ। ਖੈਰ, ਇਹ ਰਸ਼ੀਆ ਵਾਲੇ ਬੱਚੇ ਦਾ ਮੇਰਾ ਖਿਆਲ ਹੈ ਕਿ ਇਹ ਸਿੱਧੇ ਗਏ ਸੀ, ਜਾਂ ਤਾਂ ਇਹ ਟੂਰਿਸਟ ਵੀਜ਼ਾ ਤੇ ਗਏ ਸੀ ਜਾਂ ਇਹ ਸਟੱਡੀ ਵੀਜ਼ਾ ਤੇ ਗਏ ਸੀ, ਮੇਰੀ ਜਾਣਕਾਰੀ ਮੁਤਾਬਕ। ਲੇਕਿਨ ਇਸ ਤੋਂ ਪਹਿਲਾਂ ਜਿਹੜੇ ਡੰਕੀ ਰੂਟ ਦੇ ਜਿਹੜੇ ਬੱਚੇ ਕੋਲੰਬੀਆ ਵਿੱਚ ਫਸੇ ਸੀ ਜਾਂ ਜਿਹੜੇ ਬੱਚੇ ਮੈਕਸੀਕੋ ਦੇ ਜੰਗਲਾਂ ਵਿੱਚ ਫਸੇ ਸੀ, ਉਹ ਬੱਚੇ ਜਿਹੜੇ ਸੀ ਇਲੀਗਲ ਤਰੀਕੇ ਨਾਲ ਗਏ ਸੀ, ਡੰਕੀ ਰੂਟ ਦੇ ਰਾਹੀਂ ਗਏ ਸੀਗੇ। ਤੋ ਡੰਕੀ ਰੂਟ ਦੇ ਰਾਹੀਂ ਜਾਂਦਾ ਜਦੋਂ ਬੱਚਾ, ਉਹ ਇੱਕ ਗਲੋਬਲ ਜਿਹੜਾ ਨੈਟਵਰਕ ਹੈਗਾ ਗੈਰ ਕਾਨੂੰਨੀ ਪ੍ਰਵਾਸ ਦਾ, ਉਸ ਦਾ ਹਿੱਸਾ ਬਣ ਜਾਂਦਾ।
ਪਰ ਇੱਕ ਚੀਜ਼ ਇਹ ਵੀ ਹੈ ਜੀ, ਬਹੁਤ ਸਾਰੇ ਨੌਜਵਾਨ ਅਜਿਹੇ ਨੇ ਜਿਨ੍ਹਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਤੁਸੀਂ ਜੰਗ ਲੜੋ ਰਸ਼ੀਆ ਲਈ, ਬਾਅਦ ਚ ਤੁਹਾਨੂੰ ਪੀਆਰ ਦੇ ਦਿੱਤੀ ਜਾਏਗੀ ਜਾਂ ਸਿਟੀਜ਼ਨਸ਼ਿਪ ਦੇ ਦਿੱਤੀ ਜਾਏਗੀ, ਹਨਾ? ਦੂਸਰੀ ਚੀਜ਼, ਤੁਸੀਂ ਜਾ ਰਹੇ ਹੋ ਉੱਥੇ ਟੂਰਿਸਟ ਵੀਜ਼ਾ ਤੇ ਜਾਂ ਸਟੱਡੀ ਵੀਜ਼ਾ ਤੇ, ਪਰ ਤੁਸੀਂ ਕੰਮ ਉੱਥੇ ਜਦੋਂ ਵਰਕਿੰਗ ਕਰਨ ਲੱਗੇ ਤਾਂ ਉਹ ਵੀ ਇੱਕ ਤਰੀਕੇ ਦਾ ਇਲੀਗਲ ਹੀ ਹੈ ਨਾ, ਜਿਹੜਾ ਬੰਦਾ ਆਪਣੇ ਆਪ ਉਹ ਕੰਮ ਨੂੰ ਸ਼ੁਰੂ ਕਰ ਰਿਹਾ।
ਦੇਖੋ, ਦੋ ਵੱਖਰੇ ਵੱਖਰੇ ਮੁੱਦੇ ਹੈ, ਇੱਕ ਗੈਰ ਕਾਨੂੰਨੀ ਪ੍ਰਵਾਸ ਦਾ ਤੇ ਇੱਕ ਉੱਥੇ ਤੁਸੀਂ ਲਾਲਚ ਦੇ ਕੇ ਫਸਾਉਣ ਦਾ ਕੰਮ ਹੈਗਾ। ਜਿਹੜੀ ਮੇਰੇ ਕੋਲੇ ਜਾਣਕਾਰੀ ਆ, ਉਹ ਇਹ ਨਹੀਂ ਹੈ ਕਿ ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਵੀ ਤੁਸੀਂ ਜੰਗ ਵਾਸਤੇ ਜਾਓਗੇ ਤੇ ਤੁਹਾਨੂੰ ਪੀਆਰ ਦਿੱਤੀ ਜਾਏਗੀ। ਮੇਰੇ ਕੋਲ ਤਾਂ ਇਹ ਹੈ, ਮੈਂ ਤੁਹਾਨੂੰ ਇਹ ਰਿਕਾਰਡਿੰਗ ਵੀ ਸੁਣਾਈ ਹੈ ਕਿ ਉਹਨਾਂ ਨੂੰ ਰੁਜ਼ਗਾਰ ਵਾਸਤੇ ਕਿਹਾ ਗਿਆ ਸੀ ਕਿ ਤੁਹਾਨੂੰ ਅਸੀਂ ਉੱਥੇ ਇੰਪਲੋਇਮੈਂਟ ਦੇ ਰਹੇ ਹਾਂ, ਕੰਸਟਰਕਸ਼ਨ ਦਾ ਕੰਮ ਹੈ। ਔਰ ਕੰਸਟਰਕਸ਼ਨ ਦਾ ਕੰਮ ਤਾਂ ਹੋਏਗਾ, ਲੇਕਿਨ ਕੰਸਟਰਕਸ਼ਨ ਜਿਹੜੀ ਆ ਵਾਰ ਜ਼ੋਨ ਦੇ ਵਿੱਚ ਬੰਕਰ ਬਣਾਉਣ ਦਾ ਕੰਮ ਹੈ। ਫਿਰ ਵਾਰ ਜ਼ੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੌਜ ਦੀ ਜਿਹੜੀ ਯੂਨੀਫਾਰਮ ਪਹਿਨਾਉਂਦੇ ਹੋ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਔਰ ਇਹ ਕਹਿ ਕੇ ਦਿੰਦੇ ਹੋ ਕਿ ਤੁਹਾਨੂੰ ਉਹ ਤੁਹਾਡੀ ਨਿੱਜੀ ਸੁਰੱਖਿਆ ਵਾਸਤੇ ਦਿੱਤੀ ਜਾ ਰਹੀ ਕਿ ਤੁਸੀਂ ਆਪਣਾ ਬਚਾਅ ਕਰ ਸਕੋ। ਲੇਕਿਨ ਇਹ ਉੱਥੇ ਜਿਹੜੇ ਬੱਚੇ ਫਸੇ ਆ, ਉਹਨਾਂ ਦੀ ਜਿਹੜੀ ਕਹਾਣੀ ਹੈ ਉਹ ਸੁਣਨੀ ਵੀ ਮੁਸ਼ਕਲ ਹੈ, ਉਹ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਔਰ ਕਿੰਨੇ ਨੌਜਵਾਨਾਂ ਦੇ ਮਾਪੇ ਹੋਰ ਹੋਣਗੇ ਜਿਨ੍ਹਾਂ ਦਾ ਸਾਡੇ ਕੋਲ ਅੰਕੜਾ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸਿਰਫ ਇਹੀ ਬੇਨਤੀ ਕਰਨੀ ਚਾਹਣਾ ਕਿ ਜਿੰਨੇ ਵੀ ਨੌਜਵਾਨ ਜਿਹੜੇ ਇਸ ਤਰ੍ਹਾਂ ਦੀ ਮੁਸੀਬਤ ਵਿੱਚ ਹੈਗੇ ਨੇ, ਸਾਨੂੰ ਉਹਨਾਂ ਦਾ ਡੇਟਾ ਪਤਾ ਚੱਲੇਗਾ ਤੇ ਅਸੀਂ ਉਹਨਾਂ ਦੀ ਪੈਰਵੀ ਅੱਛੇ ਢੰਗ ਨਾਲ ਕਰ ਸਕੀਏ।
सर, आपने बताया कि अट्ठानवे को रेस्क्यू कर लिया गया है, उसमें से बाकी के उनतीस का क्या है डाटा?
देखो, दो जिसका डेटा गवर्नमेंट ऑफ इंडिया के पास है, जैसे मैंने लेटर लिखा, मैंने अप्रोच किया, उसके लिए तो इमीडिएट गवर्नमेंट ऑफ इंडिया काम स्टार्ट कर देती है। लेकिन जिसका डेटा ही नहीं है, जिसका कोई पता नहीं, उसके लिए मुश्किल है। इसीलिए आपके माध्यम से मैं रिक्वेस्ट कर रहा हूं कि अगर कोई ऐसे नौजवान अभी भी हैं, उनके लिए पैरवी करने के लिए हमें सरकार के जो अप्रोप्रिएट चैनल है उसके थ्रू हमें ज़रूर अपनी रिक्वेस्ट भेजनी चाहिए।
तो जो लोग उससे बचने के ऐसा कुछ?
नहीं, अभी तक तो देखो, अभी तक तो ऐसा नहीं है। सबसे पहला काम तो हमारे नौजवानों की जान बचाने का है कि अगर उनकी जान बच जाएगी उसके बाद की बातें हैं कि कौन सा एजेंट था, कौन सा किसके ऊपर कार्रवाई होनी है। लेकिन फिलहाल तो एक ही एजेंडा है कि उनको वापस लाया जाए, उनकी जान बचाई जाए। ਉਹ ਇਹ ਜਿਹੜਾ ਨੰਬਰ ਦੀ ਆਇਡੈਂਟੀਫਿਕੇਸ਼ਨ ਤਾਂ ਜਦੋਂ ਕੋਈ ਕੰਪਲੇਂਟ ਕਰਦਾ ਹੈ ਜਾਂ ਜਦੋਂ ਕੋਈ ਤੁਹਾਨੂੰ ਰਿਕਾਰਡ ਦੱਸਦਾ ਤਾਂ ਹੀ ਹੋਏਗੀ, ਕਿਉਂਕਿ ਜਿਹੜਾ ਇਲੀਗਲ ਮਾਈਗ੍ਰੇਸ਼ਨ ਹੈ, ਇਲੀਗਲ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਹੈ, ਉਸ ਦੇ ਵਿੱਚ ਤਾਂ ਸਾਰਾ ਕੁਝ ਚੋਰੀ ਹੋ ਰਿਹਾ ਹੈ। ਕੋਈ ਕਿਤੇ ਡੇਟਾ ਨਹੀਂ ਹੈ, ਕੋਈ ਕਿਤੇ ਰਿਕਾਰਡ ਨਹੀਂ ਹੈ। ਅਗਰ ਉਹ ਰਿਕਾਰਡ 'ਚ ਹੋਏਗਾ ਫਿਰ ਤਾਂ ਹੋ ਸਕਦਾ। ਦੂਸਰਾ ਪਾਰਟ ਹੈ ਕਿ ਕੋਈ ਇਨਵੈਸਟੀਗੇਸ਼ਨ ਹੋਵੇ, ਪਾਰਟਿਕੂਲਰ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋ ਸਕਦੀ ਹੈ ਕਿ ਭਾਈ ਅਗਰ ਮਿਸਿੰਗ ਹੈ, ਉਹ ਕੰਪਲੇਂਟ ਤੋਂ ਬਾਅਦ ਹੀ ਹੋ ਸਕਦੀ ਹੈ। ਲੇਕਿਨ ਜਨਰਲ ਕੋਈ ਐਸਾ ਮਿਸਿੰਗ ਦਾ ਰਿਕਾਰਡ ਮੇਰੇ ਧਿਆਨ ਵਿੱਚ ਨਹੀਂ ਹੈ। ਲੇਕਿਨ ਹਾਂ, ਇਹ ਤੱਥ ਜ਼ਰੂਰ ਹੈਗੇ ਨੇ, ਜਿਵੇਂ ਉਹ ਲੜਕਾ ਦੱਸ ਰਿਹਾ ਕਿ ਇੱਕ ਜਿਹੜਾ ਨੌਜਵਾਨ ਸੀ ਉਸ ਦੀ ਮੌਤ ਹੋ ਚੁੱਕੀ ਆ, ਉਹਨੇ ਪੁਸ਼ਟੀ ਕੀਤੀ ਹੈ। ਲੇਕਿਨ ਉਹਨੇ ਇਹ ਵੀ ਕਿਹਾ ਕਿ ਸ਼ਾਇਦ ਉਹਦੇ ਮਾਪਿਆਂ ਨੂੰ ਹਾਲੇ ਯਕੀਨ ਨਹੀਂ ਹੈ ਕਿ ਉਹਦੀ ਮੌਤ ਹੋ ਚੁੱਕੀ, ਉਹਨਾਂ ਨੂੰ ਲੱਗਦਾ ਕਿ ਹਾਲੇ ਉਹ ਜਿੰਦਾ ਹੈ। ਦੇਖੋ, ਜਦੋਂ ਤਾਂ ਤੁਸੀਂ ਨਿਊਜ਼ ਪਬਲਿਸ਼ ਕਰਦੇ ਹੋ, ਉਹ ਥੋੜੇ ਦਿਨ ਤਾਂ ਉਹ ਲੋਕਾਂ ਨੂੰ ਅਵੇਅਰਨੈਸ ਰਹਿੰਦੀ ਹੈ, ਲੇਕਿਨ ਉਸ ਤੋਂ ਬਾਅਦ ਉਹ ਅਵੇਅਰਨੈਸ ਫਿਰ ਖਤਮ ਹੋ ਜਾਂਦੀ ਹੈ। ਫਿਰ ਇੰਡੀਵਿਜੂਅਲ ਜਿਹੜੇ ਹੁਣ ਲੋਕ ਅਪਰੋਚ ਮੈਨੂੰ ਕਰ ਰਹੇ, ਇਹ ਵੀ ਕਿਤੋਂ ਨਾ ਕਿਤੋਂ ਨੰਬਰ ਲੈ ਕੇ ਹੀ ਕਰ ਰਹੇ ਆ ਨਾ, ਮੇਰੇ ਤਾਂ ਕੋਈ ਜਾਣਕਾਰ ਨਹੀਂ ਹੈ। ਜਦੋਂ ਇਹਨਾਂ ਲੋਕਾਂ ਨੇ ਮੈਨੂੰ ਅਪਰੋਚ ਕੀਤਾ ਰਸ਼ੀਆ ਤੋਂ ਡਾਇਰੈਕਟ, ਇਹ ਲੜਕਾ ਜਿਹੜਾ ਹੈਗਾ ਆਪਣੇ WhatsApp ਤੋਂ ਮੈਨੂੰ ਮੈਸੇਜ ਭੇਜ ਰਿਹਾ ਹੈਗਾ, ਮੈਨੂੰ ਕਾਲ ਵੀ ਕਰ ਰਿਹਾ ਹੈ।
ਉਸਦਾ ਪਰਿਵਾਰ ਵੀ ਮੈਨੂੰ ਸੰਪਰਕ ਕਰ ਰਿਹਾ। ਸੁਭਾਵਿਕ ਹੈ ਕਿ ਉਹ ਨੰਬਰ ਤਾਂ ਕਿਤੋਂ ਉਹ ਲੈ ਹੀ ਰਹੇ ਆ ਮੇਰਾ, ਚਾਹੇ ਉਹ ਮੇਰੀ ਹੈਲਪਲਾਈਨ ਤੋਂ ਲੈ ਰਹੇ, ਚਾਹੇ ਉਹ ਕਿਸੇ ਪੁਰਾਣੇ ਰੈਫਰੈਂਸ ਤੋਂ ਲੈ ਰਹੇ ਹੈਗੇ ਆ। ਲੇਕਿਨ ਮੈਨੂੰ ਲੱਗਦਾ ਕਿ ਹਾਲੇ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੇ ਹੈਗੇ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਲੇਕਿਨ ਉਸ ਦੇ ਵਾਸਤੇ ਅਗਰ ਅਪਰੋਪਰੀਏਟ ਢੰਗ ਦੇ ਨਾਲ ਉਹਨੂੰ ਅਪਰੋਚ ਕੀਤਾ ਜਾਵੇ, ਮੈਨੂੰ ਲੱਗਦਾ ਕਿ ਅਸੀਂ ਜਲਦੀ ਉਹਨਾਂ ਬੱਚਿਆਂ ਨੂੰ ਬਚਾ ਸਕਦੇ ਹਾਂ। ਦੇਖੋ, ਮੈਂ ਫਿਰ ਬੇਨਤੀ ਕਰਦਾ ਕਿ ਦੋ ਪਹਿਲੂ ਨੇ ਇਸ ਮੁੱਦੇ ਨੂੰ ਲੈ ਕੇ। ਮੇਰਾ ਜਿਹੜਾ ਕੰਸਰਨ ਹੈ ਕਿ ਜਿਹੜੇ ਲੋਕ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਵਾਪਸ ਲੈ ਕੇ ਆਵਾਂ। ਇਹ ਜਿਹੜਾ ਉਸ ਤੋਂ ਬਾਅਦ ਦਾ ਕੰਮ ਹੈ ਕਿ ਕਿਹੜੇ ਏਜੰਟ ਕੀ ਕੰਮ ਕਰ ਰਹੇ ਨੇ, ਉਹ ਲੋਕਲ ਸਰਕਾਰ, ਪੰਜਾਬ ਸਰਕਾਰ ਦਾ ਜ਼ਿਆਦਾ ਮੈਨੂੰ ਲੱਗਦਾ ਜ਼ਰੂਰ ਉਹਦਾ ਬਣਦਾ ਫਰਜ਼ ਬਣਦਾ ਹੈਗਾ ਕਿ ਉਹਦੀ ਕੋਈ ਇਨਵੈਸਟੀਗੇਸ਼ਨ, ਅਗਰ ਪੰਜਾਬ ਸਰਕਾਰ ਤੋਂ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਕੇਂਦਰ ਦੀ ਹੈਲਪ ਲਈ ਜਾ ਸਕਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਇੰਨਾ ਵੱਡਾ ਮਸਲਾ ਹੈ ਕਿ ਉਹ ਜਿਹੜੇ ਪੰਜਾਬ ਸਰਕਾਰ ਉਹਦੀ ਇਨਵੈਸਟੀਗੇਸ਼ਨ ਨਾ ਕਰ ਸਕੇ। ਸੁਭਾਵਿਕ ਤੌਰ ਤੇ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਮੇਰਾ ਜਿਹੜਾ ਮੁੱਦਾ ਹੈਗਾ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਣ ਦਾ। ਰਸ਼ੀਆ ਦੇ ਨਾਲ ਭਾਰਤ ਦੇ ਜਿਹੜੇ ਸਬੰਧ ਨੇ ਉਹ ਚੰਗੇ ਸਬੰਧ ਹੈਗੇ ਨੇ ਔਰ ਭਾਰਤ ਸਰਕਾਰ ਜਿਹੜੀ ਹੈਗੀ ਆ ਹਰ ਸੰਭਵ ਯਤਨ ਕਰ ਰਹੀ ਹੈ ਇਹਨਾਂ ਨੌਜਵਾਨਾਂ ਨੂੰ ਲਿਆਉਣ ਵਾਸਤੇ। ਜਿਹੜੇ ਮੈਂ ਡਾਟਾ ਤੁਹਾਡੇ ਨਾਲ ਸਾਂਝਾ ਕੀਤਾ ਹੈ, ਇਹ ਉਹ ਬੱਚੇ ਨੇ ਜਿਹੜੇ ਵਾਪਸ ਆ ਚੁੱਕੇ ਆ। ਮੈਕਸੀਮਮ ਲੋਕ ਨੇ ਜਿਹੜੇ ਸੇਫਲੀ ਵਾਪਸ ਲਿਆਂਦੇ ਜਾ ਚੁੱਕੇ ਆ। ਇਹਨਾਂ ਚੋਂ ਥੋੜਾ ਨੰਬਰ ਬਚਦਾ ਹੈਗਾ, ਉਹਨਾਂ ਚੋਂ ਕਿੰਨੇ ਮਿਸਿੰਗ ਹੈ ਕਿੰਨੇ ਨਹੀਂ। ਮੈਂ ਤਾਂ ਹੀ ਬੇਨਤੀ ਕਰ ਰਿਹਾ ਕਿ ਅਗਰ ਸਾਡੇ ਕੋਲੇ, ਮੇਰੇ ਕੋਲ ਤਾਂ ਬੂਟਾ ਸਿੰਘ ਦਾ ਰੈਫਰੈਂਸ ਹੈ, ਬੂਟਾ ਸਿੰਘ ਨੇ ਮੈਨੂੰ ਜਾਣਕਾਰੀ ਦਿੱਤੀ ਹੈ, ਮੈਂ ਬੂਟਾ ਸਿੰਘ ਦੇ ਕੇਸ ਦੀ ਪੈਰਵੀ ਕਰ ਰਿਹਾ, ਲੇਕਿਨ ਉਸ ਦੇ ਨਾਲ ਜਿਹੜੇ ਬਾਕੀ ਬੱਚਿਆਂ ਦੇ ਨਾਮ ਬੋਲ ਰਿਹਾ ਉਹਨਾਂ ਦਾ ਮੇਰੇ ਕੋਲੇ ਕੋਈ ਕੰਟੈਕਟ ਨੰਬਰ ਨਹੀਂ ਹੈ, ਮੇਰੇ ਕੋਲੇ ਕੋਈ ਡਿਟੇਲ ਨਹੀਂ ਹੈ। ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਇਹ ਵੋਇਸ ਨੋਟ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹੈਗਾ ਤਾਂ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਮ ਪਬਲਿਸ਼ ਕਰ ਸਕੋ, ਤਾਂ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਨੇ ਜਾਂ ਉਹਨਾਂ ਦੇ ਵਾਰਸ ਆ ਮੇਰੇ ਨਾਲ ਕੰਟੈਕਟ ਕਰ ਸਕਣ।
ਸਰ, ਬੂਟਾ ਸਿੰਘ ਦਾ ਕੀ ਸਟੇਟਸ ਹੈ ਜੀ, ਕਦੋਂ ਤੱਕ ਵਾਪਸ ਆ ਸਕਦਾ? ਕੇਂਦਰ ਨੇ ਹੁਣ ਕੀ ਕਿਹਾ ਤੁਹਾਨੂੰ?
ਬਿਲਕੁਲ ਜੀ, ਕੇਂਦਰ ਨੇ ਮੈਨੂੰ ਇਹ ਕਿਹਾ ਹੈ ਕਿ ਬੂਟਾ ਸਿੰਘ ਦੇ ਕੇਸ ਨੂੰ ਅਸੀਂ ਟੇਕ ਅਪ ਕੀਤਾ ਹੋਇਆ। ਬੂਟਾ ਸਿੰਘ ਦੇ ਕੇਸ ਦੀ ਗੱਲ ਜਿਹੜੀ ਹੈਗੀ ਆ, ਸਾਡੀ ਐਮਬੈਸੀ ਜਿਹੜੀ ਆ ਉਹ ਰਸ਼ੀਆ ਗਵਰਨਮੈਂਟ ਨਾਲ ਵੀ ਕਰ ਚੁੱਕੀ ਹੈ ਔਰ ਬੂਟਾ ਸਿੰਘ ਨੂੰ ਸੇਫਲੀ ਵਾਪਸ ਲਿਆਉਣ ਦੇ ਵਾਸਤੇ ਸਾਡੀ ਭਾਰਤ ਸਰਕਾਰ ਨੇ ਅੱਜ ਜਿਹੜੀ ਲੇਟੈਸਟ ਅਪਡੇਟ ਹੈ ਉਹਨਾਂ ਨੇ ਇਹ ਕਿਹਾ ਕਿ ਅਸੀਂ ਬਹੁਤ ਜਲਦੀ ਉਹਨਾਂ ਨੂੰ ਵਾਪਸ ਲੈ ਆਉਂਦੇ।
ਸਰ, ਇਹਦੇ ਨਾਲ ਜੁੜਿਆ ਸਵਾਲ ਹੈ, ਭਾਰਤ ਦੀ ਜਿਹੜੀ ਸਲਾਹ ਦਿੱਤੀ ਜਾ ਰਹੀ ਹੈ ਵਿਦੇਸ਼ ਮੰਤਰਾਲੇ ਵੱਲੋਂ, ਫਿਰ ਵੀ ਰੂਸ ਦੀ ਫੌਜ ਦੇ ਵਿੱਚ ਭਰਤੀ ਜਾਰੀ ਹੈ, ਉਹ ਕਿਉਂ ਨਹੀਂ ਰੁਕ ਰਹੀ? ਹਾਲਾਂਕਿ ਵਿਦੇਸ਼ ਮੰਤਰਾਲੇ ਸਲਾਹ ਦੇ ਰਿਹਾ ਹੈ ਕਿ ਭਾਈ ਐਡਵਾਈਜ਼ਰੀ ਜਾਰੀ ਕਰ ਰਿਹਾ ਹੈ।
ਦੇਖੋ, ਮੈਂ ਫਿਰ ਕਹਿ ਰਿਹਾ ਕਿ ਰਸ਼ੀਆ ਦੀ ਫੌਜ ਦੀ ਭਰਤੀ ਦਾ ਕੋਈ ਮਾਮਲਾ ਮੇਰੇ ਧਿਆਨ ਵਿੱਚ ਨਹੀਂ ਆਇਆ, ਲੇਕਿਨ ਹਾਂ ਜਿਹੜੇ ਕੋਈ ਇਸ ਤਰ੍ਹਾਂ ਦੀਆਂ ਪ੍ਰਾਈਵੇਟ ਏਜੰਸੀਜ਼ ਕੋਈ ਕੰਮ ਕਰ ਰਹੀਆਂ ਨੇ ਜਾਂ ਕੋਈ ਏਜੰਟ ਕਰ ਰਹੇ ਨੇ, ਉਸ ਦੇ ਬਾਰੇ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਮੀਡੀਆ ਦਾ ਵੀ ਫਰਜ਼ ਬਣਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਮਝਾਈਏ ਕਿ ਇਸ ਤਰ੍ਹਾਂ ਦੇ ਝਾਂਸੇ ਵਿੱਚ ਕੋਈ ਨਾ ਆਓ। ਇੰਡੀਆ ਦੇ ਵਿੱਚੋਂ ਕੋਈ ਰਸ਼ੀਆ ਦੀ ਫੌਜ ਦੀ ਭਰਤੀ ਨਹੀਂ ਹੋ ਰਹੀ।